ਨਮਸਕਾਰ, ਮੇਰਾ ਨਾਮ ਨਿਸ਼ਾ, ਮੈਂ ਦ ਹੰਸ ਫਾਊਂਡੇਸ਼ਨ ਦੇ ਵਿੱਚ as a social protection officer ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ। ਮੇਰੀ ਮੋਬਾਈਲ ਮੈਡੀਕਲ ਯੂਨਿਟ 7 ਹੈ, ਜਿਹੜੀ ਕਿ ਹੈਲਥ ਬਲਾਕ ਪੋਸਤੀ ਦੇ ਵਿੱਚ ਕੰਮ ਕਰ ਰਹੀ ਆ। ਤੇ ਅੱਜ ਅਸੀਂ ਗੁਰੂ ਨਾਨਕ ਨਾਮ ਲੇਵਾ ਟਰਸਟ ਦੇ ਵਿੱਚ ਜਿਹੜਾ ਹੈਗਾ ਆ ਕੈਂਪ ਲਗਾਇਆ ਹੈਗਾ ਆ। ਤੇ ਅਦਰਵਾਈਜ਼ ਜਿਹੜੀ ਸਾਡੀ ਫਾਊਂਡੇਸ਼ਨ ਆ, ਉਹ 2009 ਤੋਂ ਕੰਮ ਕਰ ਰਹੀ ਆ। ਸਾਡੀ ਫਾਊਂਡੇਸ਼ਨ ਚਾਰ ਅਲੱਗ-ਅਲੱਗ ਖੇਤਰਾਂ ਦੇ ਵਿੱਚ ਕੰਮ ਕਰ ਰਹੀ ਆ: ਸਿੱਖਿਆ, ਸਿਹਤ, ਲਾਈਵਲੀਹੁੱਡ ਔਰ ਪਰਸਨ ਵਿਦ ਡਿਸੇਬਿਲਿਟੀ ਤੇ। ਤੇ ਸਾਡੀ ਜਿਹੜੀ ਫਾਊਂਡੇਸ਼ਨ ਆ, ਉਹ 26 ਰਾਜਾਂ ਦੇ ਵਿੱਚ ਕੰਮ ਕਰ ਰਹੀ ਆ ਔਰ ਪੰਜਾਬ ਦੇ 8 ਜ਼ਿਲ੍ਹਿਆਂ ਦੇ ਵਿੱਚ ਸਾਡੀਆਂ ਮੋਬਾਈਲ ਮੈਡੀਕਲ ਯੂਨਿਟਸ ਚੱਲ ਰਹੀਆਂ ਆ। ਹੁਸ਼ਿਆਰਪੁਰ ਦੇ ਵਿੱਚ ਟੋਟਲ 13 ਗੱਡੀਆਂ ਸਾਡੀਆਂ ਜਿਹੜੀਆਂ ਹੈਗੀਆਂ ਕੰਮ ਕਰ ਰਹੀਆਂ ਆ। ਔਰ ਮੈਂ ਆਪਣੇ ਬਜ਼ੁਰਗ ਜਿਹੜੇ ਹੈਗੇ ਆ, ਉਹਨਾਂ ਨੂੰ ਇਹੀ ਕਹਾਂਗੀ ਕਿ ਦਵਾਈ ਨਾਲੋਂ ਪਰਹੇਜ਼ ਚੰਗਾ। ਜਿਵੇਂ ਵੀ ਡਾਕਟਰ ਸਲਾਹ ਦਿੰਦੇ ਨੇ, ਉਸ ਸਲਾਹ ਨੂੰ ਜ਼ਰੂਰ ਮੰਨਿਆ ਕਰੋ ਕਿ ਅਸੀਂ ਕਿਵੇਂ ਆਪਣੇ ਲਾਈਫ ਸਟਾਈਲ ਨੂੰ ਵਧੀਆ ਰੱਖ ਕੇ ਆਪਾਂ ਬਿਮਾਰੀਆਂ ਤੋਂ। ਨਮਸਕਾਰ, ਮੇਰਾ ਨਾਮ ਨਿਸ਼ਾ, ਮੈਂ ਦ ਹੰਸ ਫਾਊਂਡੇਸ਼ਨ ਦੇ ਵਿੱਚ as a social protection officer ਆਪਣੀਆਂ ਸੇਵਾਵਾਂ ਨਿਭਾ ਰਹੀ ਹਾਂ। ਮੇਰੀ ਮੋਬਾਈਲ ਮੈਡੀਕਲ ਯੂਨਿਟ 7 ਹੈ, ਜਿਹੜੀ ਕਿ ਹੈਲਥ ਬਲਾਕ ਪੋਸਤੀ ਦੇ ਵਿੱਚ ਕੰਮ ਕਰ ਰਹੀ ਆ। ਤੇ ਅੱਜ ਅਸੀਂ ਗੁਰੂ ਨਾਨਕ ਨਾਮ ਲੇਵਾ ਟਰਸਟ ਦੇ ਵਿੱਚ ਜਿਹੜਾ ਹੈਗਾ ਆ ਕੈਂਪ ਲਗਾਇਆ ਹੈਗਾ ਆ। ਤੇ ਅਦਰਵਾਈਜ਼ ਜਿਹੜੀ ਸਾਡੀ ਫਾਊਂਡੇਸ਼ਨ ਆ, ਉਹ 2009 ਤੋਂ ਕੰਮ ਕਰ ਰਹੀ ਆ। ਸਾਡੀ ਫਾਊਂਡੇਸ਼ਨ ਚਾਰ ਅਲੱਗ-ਅਲੱਗ ਖੇਤਰਾਂ ਦੇ ਵਿੱਚ ਕੰਮ ਕਰ ਰਹੀ ਆ: ਸਿੱਖਿਆ, ਸਿਹਤ, ਲਾਈਵਲੀਹੁੱਡ ਔਰ ਪਰਸਨ ਵਿਦ ਡਿਸੇਬਿਲਿਟੀ ਤੇ। ਤੇ ਸਾਡੀ ਜਿਹੜੀ ਫਾਊਂਡੇਸ਼ਨ ਆ, ਉਹ 26 ਰਾਜਾਂ ਦੇ ਵਿੱਚ ਕੰਮ ਕਰ ਰਹੀ ਆ ਔਰ ਪੰਜਾਬ ਦੇ 8 ਜ਼ਿਲ੍ਹਿਆਂ ਦੇ ਵਿੱਚ ਸਾਡੀਆਂ ਮੋਬਾਈਲ ਮੈਡੀਕਲ ਯੂਨਿਟਸ ਚੱਲ ਰਹੀਆਂ ਆ। ਹੁਸ਼ਿਆਰਪੁਰ ਦੇ ਵਿੱਚ ਟੋਟਲ 13 ਗੱਡੀਆਂ ਸਾਡੀਆਂ ਜਿਹੜੀਆਂ ਹੈਗੀਆਂ ਕੰਮ ਕਰ ਰਹੀਆਂ ਆ। ਔਰ ਮੈਂ ਆਪਣੇ ਬਜ਼ੁਰਗ ਜਿਹੜੇ ਹੈਗੇ ਆ, ਉਹਨਾਂ ਨੂੰ ਇਹੀ ਕਹਾਂਗੀ ਕਿ ਦਵਾਈ ਨਾਲੋਂ ਪਰਹੇਜ਼ ਚੰਗਾ। ਜਿਵੇਂ ਵੀ ਡਾਕਟਰ ਸਲਾਹ ਦਿੰਦੇ ਨੇ, ਉਸ ਸਲਾਹ ਨੂੰ ਜ਼ਰੂਰ ਮੰਨਿਆ ਕਰੋ ਕਿ ਅਸੀਂ ਕਿਵੇਂ ਆਪਣੇ ਲਾਈਫ ਸਟਾਈਲ ਨੂੰ ਵਧੀਆ ਰੱਖ ਕੇ ਆਪਾਂ ਬਿਮਾਰੀ।